ਇਹ ਜਿਹੜੀ ਸਾਡੀ ਪੰਜਾਬੀ ਦਾ ਜਿਹੜਾ 35 ਅੱਖਰੀ ਹੈ ਉਹ ਮੈਂ ਇਹਨਾਂ ਨੂੰ ਸਿਖਾ ਰਿਆ ਬੋਲਣੀ ਪੌਂਗਾ ਦੇ ਲਿਖਣੇ ਕਾਜ ਲੋ ਦਿਓ ਸੀ ਉਹ ਮੈਂ ਵੈਸੇ ਨੋਰਮਲ ਦਿਨਾਂ 'ਚ ਵੀ ਅਸੀਂ ਇਹਨਾਂ ਨੂੰ ਦੱਸ ਦਉਂਦਾ ਮੈਂ ਵੀ ਤੁਸੀਂ ਪਹਿਲਾਂ ਜਿਹੜੀ 35 ਅੱਖਰੀ ਸਾਡੀ ਉਹ ਸਿੱਖੋ ਬੋਲਣੀ ਊੜਾ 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 ਐੜਾ ਐੜਾ ਈੜੀ ਈ ਈੜੀ ਸਸਾ ਸਸਾ ਹਾਂ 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 ਕੱਕਾ ਕੱਕਾ ਖਖਾ ਖਖਾ ਕੱਕਾ Eso gaga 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 y caga caca. No caga, caga, mírame a mí, caga caca en la lengua. Mira cómo hace mi lengua, caga caga caca. No, no, si puede otro, no, mira, gaga caga, gaga, gaga,

ਇਦਿਗਾ ਠਠ ਟਟ ਇਹਨੋਂ ਤਤਾ ਨੋ ਠਠ ਤਤਾ ਇਸ ਟੱਡਾ ਤੱਡਾ ਟੱਡਾ ਤੱਦਾ ਨਾ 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 ਇਸ ਇਸ ਨਾ ਨਾ ਇਹ ਅਲਟੀਮਾ ਮੀਰਾ ਲੋ ਅਖਰ ਅਲਟੀਮਾ ਹੈ ਤਾ ਨਾ ਨਾ ਸੀ ਨਾੜਾ ਨਾ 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 ਤੱਤਾ ਤੱਤਾ ਠਠਾ ਤੱਤਾ ਇਹ ਵੀ ਦੱਦਾ ਦੱਦਾ ਇਸ ਤੋ ਦੱਦਾ ਇਸ ਤਾ ਨੋ ਸਿਗਨਟ ਇਸੋ

-ya. Eso, eso sí. Rara. Rara. Lala. Lala. Baba. ¿Cuál es? ¿Esta? es, es oh, de Está. Debajo. ¿Esta, ¿Esta? No, de siguiente. Esta. Siguiente. Eso es Lala. ¿Lala? ¿Y esta cuál es? Rara. Rara. Lala. Lala. Baba. Baba. Rara. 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 Primero es uh, lengua normal, después tenés que uh, tocar la espada de, uh, parpada. Rara. Rara. No. ਨੋ ਹੱਦ ਲੈ ਲੈਂ ਤੇ ਤੋਕਰ ਆ ਰਿਹਾ ਰਾ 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 ਨੂੰ ਰਾੜਾ ਰਾੜਾ ਰਾ ਤੋਕਾ ਤੋਕਰ ਲੈ ਇਸ ਪਾਲਦਾ ਤੁਨ ਕਿਦਾ ਠੀਕ ਤਾਂ ਚੀ ਲਾਉਤੀ ਮੈਂ ਸਤਾ ਲਾਉਤੀ ਮਾ ਰਾੜਾ ਸਾ ਲਾਉਤੀ ਮਾ ਰਾੜਾ ਉਹ ਮੈਨੂੰ ਸਮਝਾ ਦੇ ਇਹ ਮੈਂ ਇਹਨਾਂ ਨੂੰ ਵੈਸੇ ਹੁਣ ਜਿਹੜੀ ਦੱਸੀ ਪੂਰੀ ਬੋਲ ਕੇ 35 ਅੱਖਰੀਆ ਆਪਣੀ ਊੜ ਐੜ ਆਈ ਈ ਸ ਸ ਹ ਖ ਖ ਤੇ ਬਾਕੀ ਇਹਨਾਂ ਨੂੰ ਹੁਣ ਇਹ ਇਹਨਾਂ ਦੀ ਜਿਹੜੀ ਭਾਸ਼ਾ ABC ਜਿਹੜੀ ਇਹਨਾਂ ਦੀ ਹੈ ਉਹ ਚਲੋ ਮੈਂ ਤਾਂ ਹੁਣ ਕਾਫੀ ਬੋਲ ਲੈਂਦਾ ਕਾਫੀ ਪ੍ਰੈਕਟਿਸ ਕੀਤੀ ਹੈ ਮੈਂ ਤੇ ਇਹਨਾਂ ਨੂੰ ਮੈਂ ਹੌਲੀ ਹੌਲੀ ਜਿਹੜੀ ਪ੍ਰੈਕਟਿਸ ਆ ਉਹ ਮੈਂ ਕਰਾਦੇ ਆ ਤਾਂ ਕਿ ਚਲੋ ਇਹਨਾਂ ਨੂੰ ਵੀ ਸਿੱਖਣ ਨੂੰ ਉੜਾੜਾ ਸਿੱਖਣ ਨੂੰ ਆਵੇ ਤੇ ਜਦੋਂ ਆਪਾਂ ਬੋਲਦੇ ਆ ਸਾਰੀ ਆਪਣੀ ਨਾਰਮਲ ਭਾਸ਼ਾ ਪੰਜਾਬੀ